ਵੱਲੋਂ ਪਿੰਡ ਅਵਾਨ ਕੋਟ ਦੀ ਜੋ ਸੜਕ ਹੈ ਉਹ ਚੌੜੀ ਹੋ ਰਹੀ ਹੈ। ਦੇਖੋ, ਸਾਈਡਾਂ ਤੇ ਮਿੱਟੀ ਪਵਾ ਕੇ ਪੂਰੀ ਚੌੜੀ ਕਰ ਰਹੇ ਆ। ਵਧੀਆ, ਮਿਲਦੇ ਆ ਸਰਪੰਚ ਸਾਹਿਬ ਨੂੰ। ਤੇ ਬਹੁਤ ਹੀ ਵਧੀਆ ਸੜਕ ਚੌੜੀ ਹੋ ਰਹੀ ਹੈ ਪਿੰਡ ਅਵਾਨ ਕੋਟ ਦੀ। ਬਹੁਤ ਹੀ ਸ਼ਲਾਘਾਯੋਗ ਕੰਮ ਪਿੰਡ ਅਵਾਨ ਕੋਟ ਦੀ ਪੰਚਾਇਤ ਵੱਲੋਂ। ਤਾਂ ਹੀ ਤਾਂ ਕਹਿੰਦੇ ਆ ਨੌਜਵਾਨਾਂ ਨੂੰ ਮੌਕਾ ਦਿਓ ਤਾਂ ਜ਼ਰੂਰ ਕੁਝ ਨਾ ਕੁਝ ਅਲੱਗ ਤੇ ਮਿਲਦਾ ਹੈ। ਹੁਣ ਤੱਕ ਬਥੇਰੀਆਂ ਪੰਚਾਇਤਾਂ ਬਣੀਆਂ, ਪਰ ਕਿਸੇ ਨੇ ਇਸ ਬਾਰੇ ਨਹੀਂ ਸੋਚਿਆ ਕਿ ਪਿੰਡ ਅਵਾਨ ਕੋਟ ਦੀ ਸੜਕ ਹੈ ਜੋ ਚੌੜੀ ਹੋ ਜੇ। ਤਾਂ ਗੇਟਾਂ ਤੋਂ ਲੈ ਕੇ ਅ, ਲਗਭਗ ਪੁਲੀ ਤੱਕ ਮਿੱਟੀ ਪਵਾ ਕੇ ਸਾਈਡਾਂ ਤੇ ਸੜਕ ਸੜਕ ਚੌੜੀ ਕਰਵਾ ਰਹੇ ਆ। ਸਰਪੰਚ ਸਾਹਿਬ ਸਾਡੇ ਨਾਲ ਖੜੇ ਆ, ਜੋ ਕਿ ਸਾਬਕਾ ਬਲਾਕ ਸੰਮਤੀ ਮੈਂਬਰ ਸਾਡੇ ਨਾਲ ਖੜੇ ਆ ਇਸ ਟਾਈਮ। ਬੜੀ ਪੋਸਟ ਹੈ। ਬਹੁਤ ਹੀ ਵਧੀਆ। ਕਿਸੇ ਟਾਈਮ ਇਹਨਾਂ ਦੇ ਮਨ 'ਚ ਵਿਚਾਰ ਸੀਗਾ ਕਿ ਪਿੰਡ ਅਵਾਨ ਕੋਟ ਦੀ ਸੜਕ ਹੈ ਜੋ ਚੌੜੀ ਹੋਣੀ ਚਾਹੀਦੀ ਹੈ, ਕਿਉਂਕਿ ਗੇਟ ਵਗੈਰਾ ਗੇਟਾਂ ਦਾ ਕੰਮ ਸੀਗਾ। ਗੇਟ ਕਾਫੀ ਚੌੜੇ ਸੀਗੇ, ਸੜਕ ਲਗਭਗ ਅਠਾਰਾਂ ਜਾਂ ਵੀਹ ਫੁੱਟ ਦੇ ਕਰੀਬ ਸੜਕ ਚੌੜੀ ਸੀਗੀ ਇੱਥੋਂ। ਤਾਂ ਇਹ ਵਾਲੀ ਸੜਕ ਹੈ ਬਿਲਕੁਲ ਲਿੰਕ ਰੋਡ ਸੀਗਾ। ਦੂਸਰੇ ਪਾਸੇ ਜਦੋਂ ਗੱਡੀ ਆਉਂਦੀ ਸੀਗੀ ਤਾਂ ਬਾਈਕ ਨੂੰ ਅ, ਲੰਘਣ ਦਾ ਵੀ ਮੌਕਾ ਨਹੀਂ ਮਿਲਦਾ ਸੀਗਾ। ਤਾਂ ਬਹੁਤ ਹੀ ਵਧੀਆ ਸੜਕ ਚੌੜੀ ਹੋਏਗੀ ਹੁਣ ਇੱਥੋਂ। ਤਾਂ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਸਾਈਡਾਂ ਤੇ, ਕਿਉਂਕਿ ਸੜਕ ਦੇ ਸਾਈਡਾਂ ਤੇ ਜੋ ਮਿੱਟੀ ਹੈ, ਸ- ਖੇਤ ਵਗੈਰਾ ਹੈ, ਉਹ ਸੜ- ਸੜਕ ਦੇ ਨੀਵੇਂ ਹੈ ਕਾਫੀ ਜ਼ਿਆਦਾ। ਤਾਂ ਬਹੁਤ ਹੀ ਅ, ਸ਼ਲਾਘਾਯੋਗ ਕੰਮ ਹੈ ਜੋ ਪੰਚਾਇਤ ਵੱਲੋਂ ਕੀਤਾ ਜਾ ਰਿਹਾ ਹੈ। ਪੰਚਾਇਤ ਇਸ ਟਾਈਮ ਪੂਰੀ ਫਾਰਮ ਵਿੱਚ ਆ ਆਪਣੀ 'ਚ। ਮਿੱਟੀ ਦੀਆਂ ਢੇਰੀਆਂ ਲਗਵਾ ਰਹੇ ਹੈ ਤੇ ਬਾਅਦ ਚ ਵਿਛਾ ਕੇ ਇਹਨਾਂ ਨੂੰ ਤੇ ਸਾਈਡਾਂ ਤੇ ਜਿਹੜੀ ਮਿ- ਅ, ਸੜਕ ਦੀ ਬਰਮ ਹੈ, ਪੰਜ ਪੰਜ ਛੇ ਛੇ ਫੁੱਟ, ਚਾਰ ਚਾਰ ਫੁੱਟ ਬਰਮ ਨਾਲ ਲਿਆ ਕੇ, ਮਤਲਬ ਦੋ ਗੱਡੀਆਂ ਇਕੱਠੀਆਂ ਪਾਸ ਹੋ ਸਕਦੀਆਂ। ਰਿਸਕ ਸੀਗਾ ਹਰ ਟਾਈਮ ਦੇ ਉੱਤੇ। ਬਾਕੀ ਤੁਹਾਨੂੰ ਗੱਲ ਵੀ ਕਰਵਾਵਾਂਗੇ ਤੁਹਾਡੇ ਨਾਲ। ਇਹ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ ਪੰਚਾਇਤ ਨੇ। ਤਾਂ ਦੇਖ ਰਹੇ ਆਪਾਂ। ਬਾਕੀ ਇਸ ਤੋਂ ਇਲਾਵਾ ਅੱਗੇ ਜੋ ਰੋਡ ਹੈ ਉਹਦੇ ਬਾਰੇ ਵੀ ਗੱਲ ਚੱਲੇਗੀ ਅੱਗੇ ਅੱਗੇ। ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਪੰਚਾਇਤ ਵੱਲੋਂ ਕੀਤਾ ਜਾ ਰਿਹਾ ਹੈ।
ਉਹ ਲੋਡ ਕਰੀ ਫਿਰ ਅੱਗੇ ਨੂੰ ਮੜ ਜਾ ਕਰਦੇ ਮੜਾ।
ਬਹੁਤ ਹੀ ਵਧੀਆ ਕੰਮ ਪੰਚਾਇਤ ਵੱਲੋਂ ਜੋ ਸੜਕ ਦਾ ਚੌੜਾਈ ਵਾਲਾ ਕੰਮ ਹੈ, ਕਿਉਂਕਿ ਇਹ ਦੇਖੋ ਗੇਟ ਹੈ ਜੋ ਅਵਾਨ ਕੋਟ ਦੇ, ਔਰ ਤਿੰਨ ਚਾਰ ਪਿੰਡਾਂ ਦਾ ਰਸਤਾ ਇਹ। ਤਾਂ ਅਵਾਨ ਕੋਟ ਦੇ ਜੋ ਗੇਟਾਂ ਦੇ ਐਂਟਰੀ ਕਰਦੇ ਆ ਤਾਂ ਕਾਫੀ ਜ਼ਿਆਦਾ ਚੌੜੀ ਸੜਕ ਇੱਥੋਂ, ਔਰ ਅੱਗੇ ਜਾ ਕੇ ਥੋੜ੍ਹਾ ਜਿਹਾ ਜੋ ਹੈ ਲਿਮਟਿਡ ਹੋ ਗਈ ਸੀਗੀ ਲਿੰਕ ਰੋਡ ਪਿੰਡ ਅਵਾਨ ਕੋਟ, ਆਲੋਵਾਲ, ਖਰੋਟਾ, ਸ਼ਿਵ ਮੰਦਰ ਅਵਾਨ ਕੋਟ, ਇਹਨਾਂ ਵਾਲੀ ਸਾਈਡ ਤੋਂ। ਇੱਧਰ ਰਾਸਪੁਰ ਪਿੰਡ ਹੈ, ਬਾਲਾਕੋਟ ਪੈਂਦਾ, ਕੋਟਵਾਲਾ। ਤੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਹੈ ਜਿਹੜਾ ਇਹ ਕੀਤਾ ਜਾ ਰਿਹਾ ਪੰਚਾਇਤ ਵੱਲੋਂ, ਔਰ ਇਸ ਨੂੰ ਮੋਟੀਵੇਟ ਕਰ ਰਹੇ ਆ ਬਲਾਕ ਸੰਮਤੀ ਮੈਂਬਰ ਹੈ, ਜੋ ਸਾਬਕਾ ਬਲਾਕ ਸੰਮਤੀ ਮੈਂਬਰ ਹੈ ਬਲਵੰਤ ਸਿੰਘ ਸੋਨੀ।
ਉਹਦਾ ਇੱਥੇ ਖਾਲੀ ਜਗ੍ਹਾ ਹੈ।
ਤਾਂ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਸੀਗਾ ਇਹਨਾਂ ਦਾ। ਤੇ ਨਾਲ ਲੱਗਦੀ ਇਹ ਦੇਖੋ ਇਹਨਾਂ ਨੇ ਅੱਗੇ ਟੀਮ ਵੀ ਲੱਗ ਚੁੱਕੀ ਹੈ ਮਿੱਟੀ ਵਿਛਾਉਣ ਦੇ ਲਈ।
ਫਿਰ ਤੂੰ ਇੱਧਰ ਪਤਾ ਪੂਰਾ ਤੂੰ ਲੈ ਕੇ ਜਾਂਦਾ।
ਤਾਂ ਇਹਦੇ ਅੱਗੇ ਕੀ ਡਿਸੀਜਨ ਕੀ ਹੋਏਗਾ ਮਿੱਟੀ ਪਾਉਣ ਤੋਂ ਬਾਅਦ ਅੱਗੇ? ਲੋਕ ਟਾਈਪ ਟਾਈਲਾਂ।
ਟਾਇਲ ਲਾਈਟ ਲਾਈਟ ਲਾਈਟ।
ਬਿਲਕੁਲ ਜੀ, ਇਹ ਆਪਣੇ ਨਾਲ ਬਲਾਕ ਸੰਮਤੀ ਮੈਂਬਰ ਹੈ, ਸਾਬਕਾ ਬਲਾਕ ਸੰਮਤੀ ਮੈਂਬਰ ਬਲਵੰਤ ਸਿੰਘ ਸੋਨੀ, ਵੀਅਤਨਾਮ ਦੇ ਵਿੱਚ ਜੌਬ ਕਰ ਰਹੇ ਹੈ। ਜੌਬ ਕੀ ਆਪਣਾ ਕੰਮ ਹੈ ਇਹਨਾਂ ਦਾ ਉੱਥੇ ਵੀਅਤਨਾਮ ਦੇ ਵਿੱਚ, ਮਾਰਬਲ ਦਾ ਕੰਮ ਹੈ। ਬਹੁਤ ਹੀ ਵਧੀਆ ਔਰ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਕਹਿੰਦੇ ਹੈ ਰਸਤਾ ਸਾਫ਼ ਹੋਏਗਾ, ਰਾਹੂ ਕੇਤੂ ਨਹੀਂ ਹੁੰਦੇ ਹੈ, ਰਾਹੂ ਕੇਤੂ ਦੂਰ ਹੋ ਜਾਂਦੇ ਹੈ। ਯਦੀ ਕਿਸੇ ਨੂੰ ਰਾਹੂ ਔਰ ਕੇਤੂ ਦਾ ਦੋਸ਼ ਹੈ ਤਾਂ ਰਸਤਾ ਸਾਫ਼ ਕਰੋ। ਬਹੁਤ ਹੀ ਵਧੀਆ ਸਰਾਹਨੀय ਕੰਮ। ਮਹਾਰਾਜ ਵੱਧ ਤੋਂ ਵੱਧ ਸ਼ਕਤੀ ਦੇਵੇ ਇਹਨਾਂ ਨੂੰ ਇੱਦਾਂ ਦੇ ਕੰਮ ਕਰਵਾਉਣ ਦੀ, ਜੋ ਅੜੇ ਹੋਏ ਕੰਮ ਹੈ ਉਹ ਕਢਵਾਉਣ ਇਹ। ਤਾਂ ਮਨਰੇਗਾ ਵਾਲਿਆਂ ਨੂੰ ਵੀ ਕਾਫੀ ਕੰਮ ਮਿਲੇਗਾ ਇਹਦੇ ਵਿੱਚ। ਇਹਨੂੰ ਵਿਛਾਉਣਾ ਔਰ ਲੋਕ ਟਾਈਪ ਟਾਈਲਾਂ ਇੱਥੋਂ ਲਗਭਗ ਹੋ ਜਾਏਗਾ ਰੋਡ ਜੋ ਹੈ ਚੌੜਾ, ਨਾਲ ਬਰਮ ਹੈ ਜੋ ਰੋਡ ਦਾ ਵੀ ਜੋ ਡੈਮੇਜ ਵਗੈਰਾ ਹੁੰਦੇ ਸੀਗੇ ਉਹ ਵੀ ਨਹੀਂ ਹੋਣਗੇ ਫਿਰ। ਤਾਂ ਦੇਖ ਸਕਦੇ ਹੋ ਤੁਸੀਂ ਪਿੰਡ ਅਵਾਨ ਕੋਟ ਨੂੰ ਜਿਹੜਾ ਜਾਣ ਵਾਲਾ ਰਸਤਾ, ਇਹੀ ਰਸਤਾ ਅੱਗੇ ਜਾ ਕੇ ਮੇਨ ਹਾਈਵੇ ਨੂੰ ਮਿਲ ਜਾਂਦਾ ਹੈ। ਬਹੁਤ ਅੱਜ ਤੋਂ ਮਤਲਬ ਆਜ਼ਾਦੀ ਦੇ ਟਾਈਮ ਇਹ ਸੜਕ ਹੁੰਦੀ ਸੀਗੀ। ਤਾਂ ਇਹੀ ਸੜਕ ਹੈ ਜੋ ਅੱਗੇ ਜਾ ਕੇ ਫਿਰ ਭਰਤਗੜ੍ਹ ਬੜਾ ਪਿੰਡ।
ਉਸ ਨੂੰ ਅੱਗੇ ਜਾ ਕੇ ਮਿਲ ਜਾਂਦੀ ਹੈ। ਤਾਂ ਇਸ ਤੇ ਚੌੜਾ ਹੋਣ ਦੇ ਨਾਲ ਕਾਫੀ ਜ਼ਿਆਦਾ ਆਵਾਜਾਈ ਪ੍ਰਭਾਵਿਤ ਹੋਏਗੀ। ਪਿੰਡ ਅਵਾਨ ਕੋਟ ਦਾ ਜੋ ਹੈ ਮਨਰੇਗਾ, ਇਹ ਦੇਖੋ ਬਹੁਤ ਹੀ ਵਧੀਆ ਮਤਲਬ ਰੋਡ ਦਾ ਚੌੜਾ ਹੋਣ ਵਾਲਾ ਕੰਮ ਹੋ ਰਿਹਾ ਹੈ। ਮਿੱਟੀ ਦੇ ਢੇਰ ਵਗੈਰਾ ਲਗਾ ਦਿੱਤੇ ਹੈ ਤੇ ਇਸ ਨੂੰ ਵਿਛਾਉਣ ਵਾਸਤੇ ਦੇਖੋ ਸਾਹਮਣੇ ਗੇਟ ਹੈ ਜੋ ਐਂਟਰੈਂਸ ਹੈ ਅਵਾਨ ਕੋਟ ਦੀ, ਔਰ ਨਾਲ ਦਾ ਪਿੰਡ ਬਾਲਾਕੋਟ ਪੈਂਦਾ, ਸਾਹਮਣੇ ਥਰਮਲ ਪਲਾਂਟ ਹੈ ਤੇ ਇਹ ਬਾਲਾਕੋਟ ਪਿੰਡ ਪੈਂਦਾ ਇੱਧਰੋਂ ਦੀ, ਔਰ ਇਹ ਵਾਲਾ ਰੋਡ ਹੈ ਜੋ ਅਵਾਨ ਕੋਟ ਨੂੰ ਆ ਜਾਂਦਾ ਹੈ। ਤਾਂ ਇਸ ਦੇ ਵਿੱਚ ਅੱਗੇ ਅੱਗੇ ਮਨਰੇਗਾ ਦਾ ਕੰਮ ਵੀ ਕਾਫੀ ਜ਼ਿਆਦਾ ਚੱਲ ਪਏਗਾ, ਜਦੋਂ ਕਿ ਜੋ ਇਹ ਪਿੰਡ ਹੈ ਕਾਫੀ ਪੁਰਾਣਾ ਪਿੰਡ ਹੈ। ਬਾਲਾਕੋਟ ਵਗੈਰਾ ਸਭ ਇਸੇ ਪਿੰਡ ਤੋਂ ਨਿਕਲੇ ਹੈ। ਔਰ ਪਹਿਲਾਂ ਕਿਸੇ ਟਾਈਮ ਇਹ ਪਿੰਡ ਦਾ ਇਤਿਹਾਸ ਸੀਗਾ ਕਿ ਸਤਲੁਜ ਦਰਿਆ ਕਿਨਾਰੇ ਸੀਗਾ ਪਿੰਡ ਇਹ ਵਸਿਆ ਹੋਇਆ। ਤਾਂ ਟਾਈਮ ਟਾਈਮ 'ਤੇ ਪਾਣੀ ਦੀ ਮਾਰ ਆਉਂਦੀ ਰਹੀ, ਸਤਲੁਜ ਦਰਿਆ ਦੇ ਵਿੱਚ ਪਾਣੀ ਆਉਂਦਾ ਰਿਹਾ, ਤਾਂ ਉੱਥੋਂ ਇਹ ਮਤਲਬ ਬਿਖਰ ਕੇ ਪਿੰਡ ਇੱਧਰ ਵਾਲੀ ਸਾਈਡ ਆਲੋਵਾਲ ਦੇ ਰਕਬੇ ਵਿੱਚ ਆ ਗਿਆ ਸੀਗਾ। ਤਾਂ ਹੁਣ ਵੀ ਯਦੀ ਦੇਖਿਆ ਜਾਵੇ, ਗੂਗਲ ਦੇ ਉੱਤੇ ਸਰਚ ਕਰਦੇ ਤਾਂ ਪਿੰਡ ਅਵਾਨ ਕੋਟ ਆ ਜੋ ਤਰਫ ਵਾਲੀ ਸਾਈਡ ਆਉਂਦਾ ਹੈ, ਤੇ ਐਕਚੁਅਲ ਜੋ ਅਵਾਨ ਕੋਟ ਦੀ ਆਬਾਦੀ ਆ ਉਹ ਇੱਥੇ ਆ ਗਈ ਹੈ ਹੁਣ ਸਾਰੀ। ਤਾਂ ਇਹ ਬਹੁਤ ਹੀ ਵਧੀਆ ਦੇਖੋ ਇੰਨੀ ਜ਼ਿਆਦਾ ਮਿੱਟੀ ਇੱਧਰ ਵਿਛਾਤੀ ਹੋਈ ਹੈ ਤੇ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਦੇਖੋ ਇੱਕ ਗੱਡੀ ਲੰਘਦੀ ਹੈ ਤਾਂ ਨਾਲ ਬਾਈਕ ਲੰਘਣੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਸਾਈਡਾਂ ਦੀ ਜੋ ਸੜਕ ਹੈ ਬਹੁਤ ਹੀ ਜ਼ਿਆਦਾ ਨੀਵੀਂ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕੰਮ ਲੱਗ ਚੁੱਕਿਆ ਲਗਭਗ ਸਾਰਾ, ਬਹੁਤ ਹੀ ਵਧੀਆ ਮਿੱਟੀ ਵਿਛਾ ਦਿੱਤੀ ਗਈ ਹੈ। ਤੇ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਬਾਕੀ ਲੋਕ ਟਾਈਪ ਟਾਈਲਾਂ ਲੱਗ ਜਾਣਗੀਆਂ, ਉਸ ਟਾਈਮ ਦੀ ਵੀ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੇ ਕਰਾਂਗੇ ਆਪਾਂ। ਕਹਿੰਦੇ ਆ ਕਿ ਜੋ ਬਲਾਕ ਸੰਮਤੀ ਮੈਂਬਰ ਹੈ ਆਪਣੇ ਇਸ ਟਾਈਮ ਸਾਬਕਾ ਬਲਾਕ ਸੰਮਤੀ ਮੈਂਬਰ ਆਪਣੇ ਫੁੱਲ ਫਾਰਮ ਵਿੱਚ ਹੈ, ਉਹਨਾਂ ਦੇ ਮਿਸਿਸ ਸਹਿਮਤੀ ਨਾਲ ਹੀ ਪਿੰਡ ਅਵਾਨ ਕੋਟ ਹੇਠਲਾ ਦੇ ਵਿੱਚ ਸਰਪੰਚ ਬਣ ਗਏ ਆ। ਤਾਂ ਫੁੱਲ ਫਾਰਮ ਵਿੱਚ ਆ ਉਹ, ਆਪਣੇ ਪਿੰਡ ਵਾਸਤੇ ਆਪਣੇ ਇਲਾਕੇ ਵਾਸਤੇ ਜ਼ਰੂਰ ਵਧੀਆ ਕੰਮ ਕਰਕੇ ਦਿਖਾਣਗੇ ਤੇ ਉਸ ਦੀ ਸ਼ੁਰੂਆਤ ਉਹਨਾਂ ਨੇ ਕਰ ਦਿੱਤੀ ਹੈ। ਧੰਨਵਾਦ।